ਇੱਕ ਹਿੰਦੂ ਦੀ ਕੁੜੀ ਲੈ ਗਏ ਸੀ ਚੱਕ ਕੇ, ਇੱਧਰ ਦੀ ਗੱਲ ਆ। ਤੇ ਉਹਨਾਂ ਨੇ 22 ਦਿਨ 23 ਦਿਨ ਰੱਖੀ ਉਹ ਕੁੜੀ। ਉਹ ਜਿਹੜਾ ਹਿੰਦੂ ਜਦੋਂ ਉਹਨਾਂ ਨੇ ਨਾ ਕੋਈ ਬਥੇਰਾ ਪੁਲਿਸ ਕੋਲੇ ਹੀ ਭੱਜਿਆ ਸਾਰੇ ਪਾਸੇ ਵੀ ਮੇਰੀ ਕੁੜੀ ਲੈ ਗਏ, ਛਡਾ ਦਿਓ, ਨਾ ਕੋਈ ਚਾਰਾ ਚੱਲਿਆ। ਫਿਰ ਸੰਤਾਂ ਕੋਲੇ ਗਿਆ ਹਾਰ ਕੇ, ਉਹ ਭਿੰਡਰਾਂ ਵਾਲਿਆਂ ਕੋਲੇ, ਹਿੰਦੂ ਪਰਿਵਾਰ ਦੀ ਸੀ ਕੁੜੀ। ਫਿਰ ਸੰਤਾਂ ਕੋਲੇ ਉਹਨੇ ਜਾ ਕੇ ਜਿਹੜੀ ਹੈਗੀ ਪੁਕਾਰ ਕੀਤੀ ਵੀ ਬਾਬਾ ਜੀ, ਮੇਰੀ ਕੁੜੀ ਨੂੰ ਲੈ ਗਏ ਚੱਕ ਕੇ, ਇੰਨਾ ਚਿਰ ਹੋ ਗਿਆ, 22 23 ਦਿਨ ਹੋ ਗਏ, ਛੱਡਦੇ ਕੋਈ ਨਹੀਂ ਹੈਗੇ, ਧੱਕਾ ਕਰਿਆ ਸਾਡਾ, ਧੱਕਾ ਹੋ ਗਿਆ, ਕਰੋ ਕਿਰਪਾ ਸਾਡੇ ਤੇ। ਫਿਰ ਸੰਤਾਂ ਨੇ ਕਿਹਾ ਹੁਣ ਤੂੰ ਘਰੇ ਚਲਿਆ ਜਾ, ਹੁਣ ਉਹ ਤੇਰੀ ਧੀ ਨਹੀਂ ਸਾਡੀ ਧੀ ਆ ਭਾਈ। ਫਿਰ ਉਹ ਚੱਕ ਲਿਆਂਦਾ ਸਾਰੇ ਉਹ 22ਵੇਂ ਦਿਨ ਉਹ ਮੁੰਡਾ ਵੀ ਚੱਕ ਲਿਆਂਦਾ ਜਿਹਨੇ ਰੱਖੀ ਹੋਈ ਸੀ, ਜਿਹੜੇ ਸੇਠ ਦਾ ਮੁੰਡਾ ਸੀ ਉਹ ਵੀ ਚੱਕ ਲਿਆਂਦੇ, ਸਾਰੇ ਚੱਕ ਲਿਆਂਦੇ ਟੱਬਰ, ਕੁੜੀ ਵੀ ਲਿਆਂਦੀ। ਸੰਤਾਂ ਨੇ ਉਹ ਵੀ ਬੁਲਾ ਲਿਆ ਜਿਹਦੀ ਕੁੜੀ ਸੀ ਵੀ ਇਹ ਲੈ ਜਾ ਤੇਰੀ ਕੁੜੀ ਆ ਸਹੀ ਹੁਣ ਤੇਰੀ ਨਹੀਂ ਸਾਡੀ ਕੁੜੀ ਆ ਇਹ। ਤੇ ਉਹਨਾਂ ਨੂੰ ਕਿਹਾ ਵੀ ਕਿੰਨੇ ਦਿਨ ਰੱਖੀ ਆ ਇਹਨੂੰ, ਕੁੜੀ ਨੂੰ ਕਿੰਨੇ ਦਿਨ ਰੱਖਿਆ? ਉਹ ਕਹਿੰਦੇ 22 23 ਦਿਨ ਰੱਖਿਆ। ਸੰਤ ਕਹਿੰਦੇ ਜਿਹੜਾ ਉਹਦਾ ਮਾਂ ਪਿਓ ਦੇ ਮੁੰਡੇ ਜਾ ਭਾਜੋ ਤੁਸੀਂ ਘਰ ਨੂੰ, ਇਹਨੂੰ ਅਸੀਂ ਆਪੇ ਕਰਾਂਗੇ ਤੇ ਸੂਤ। ਜਿੰਨੇ ਦਿਨ ਉਹ ਰੱਖਿਆ ਉਹਨੇ ਉਹਦੇ ਟੁਕੜੇ ਕਰਕੇ ਬੋਰੀ 'ਚ ਪਾ ਕੇ ਘਰੇ ਛੱਡਿਆ ਇਹ।